ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੋਪੀ ਮਾਝਾ, ਜ਼ਿਲ੍ਹਾ ਤਰਨਤਾਰਨ ਵੱਲੋਂ। ਅੱਜ ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਦੇਸ਼ ਵਿਦੇਸ਼ ਦੀ ਚੰਗੇ ਨੂੰ ਚੰਗਾ ਸੁਣਨ ਨੂੰ ਮਿਲਿਆ। ਆਪਣਾ ਚੈਨਲ Rana Sandhu yaar punjabi, ਆਪਣਾ ਚੈਨਲ YouTube ਤੇ ਲਾਈਕ, ਸ਼ੇਅਰ, ਕਮੈਂਟ ਤੇ ਕਰ ਦਿਓ ਵੀ ਜਿਹੜਾ ਟੌਪਿਕ ਤੁਹਾਨੂੰ ਵਧੀਆ ਲੱਗਦਾ ਉੱਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਸਕਦੇ ਹੋ। ਅੱਜ ਦਾ ਟੌਪਿਕ ਆ ਆਪਣਾ ਵੀ ਗ੍ਰੰਥੀ ਜਿਹੜੇ ਗੁਰੂ ਦੇ ਵਜ਼ੀਰ ਹੁੰਦੇ ਆ, ਜਿਹੜੇ ਤਾਬਿਆ ਬਹਿੰਦੇ ਆ, ਜਿਹੜੇ ਚੌਰ ਸਾਹਿਬ ਕਰਦੇ ਨੇ, ਉਹਨਾਂ ਦਾ ਮਾਣ ਸਨਮਾਨ ਵੱਧ ਤੋਂ ਵੱਧ ਕਰਿਆ ਕਰੋ। ਵੇਖੋ ਹੁਣ ਆਪਾਂ ਕਲਾਕਾਰ ਡਾਂਸਰਾਂ ਸੱਦਦੇ ਹਾਂ, ਕੋਈ ਸੱਭਿਆਚਾਰ ਪ੍ਰੋਗਰਾਮ ਸੱਦਦੇ ਹਾਂ, ਆਪਾਂ ਘੱਟੋ ਘੱਟ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਦਸਾਂ ਦਸਾਂ ਦੇ ਨੋਟ ਉੱਤੇ ਸੁੱਟ ਦਿੰਦੇ ਹਨਾ, ਪੰਜ ਛੇ ਲੱਖ ਦੀ ਬੁਕਿੰਗ ਕਰਾਉਂਦੇ, ਘੱਟੋ ਘੱਟ ਦਸ ਦਸ ਬਾਰਾਂ ਬਾਰਾਂ ਲੱਖ ਕੈਟਰਿੰਗਾਂ 'ਤੇ ਲਾ ਦਿੰਦੇ ਹਨਾ। ਮੈਂ ਕਹਿੰਦਾ ਵਿਆਹ 'ਤੇ ਵੀ ਸਰੂਪਿਆਂ ਨਾਲ ਮਿਲਣੀਆਂ ਕਰੋ ਅਤੇ ਜਿੱਦਾਂ ਮਤਲਬ ਦੋ ਤਿੰਨ ਕਿੱਲੇ ਛ ਪੈਲੀ ਦਾ ਮਤਲਬ ਖਾ ਖਾਲਾ ਜਿੱਦਾਂ ਪੈਲੀ ਦੇ ਬਣਾ ਕੇ ਅਤੇ ਉੱਥੇ ਢਾਡੀ ਕਵੀਸ਼ਰੀ ਕਥਾ ਕੀਰਤਨ ਵਾਲੇ ਸ ਸੱਦਿਆ ਕਰੋ। ਹੋਰ ਪੰਜਾਂ ਦਸਾਂ ਸਾਲਾਂ ਨੂੰ ਟਾਈਮ ਆ ਆ ਹੀ ਜਾਣਾ ਵਾ, ਰੱਬ ਕਰੇ, ਵਾਹਿਗੁਰੂ ਚੰਗਾ ਕਰੇ ਵੀ ਇਹ ਟਾਈਮ ਆ ਜੇ, ਕਥਾ ਕੀਰਤਨ ਢਾਡੀ ਕਵੀਸ਼ਰੀ ਸੱਦੋ। ਕਿਉਂਕਿ ਵੇਖੋ ਪਿਛਲੀਆਂ ਦਾਦੀਆਂ ਨਾਨੀਆਂ ਹੁੰਦੀਆਂ ਸੀ, ਉਹ ਬਾਤਾਂ ਪਾਉਂਦੀਆਂ ਹੁੰਦੀਆਂ ਸੀ, ਗੁਰੂ ਸਾਹਿਬਜ਼ਾਦਿਆਂ ਦੀਆਂ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ, ਮਾਤਾ ਗੁਜਰ ਕੌਰ ਦਾ, ਸਾਹਿਬਜ਼ਾਦਾ ਅਜੀਤ ਸਿੰਘ, ਬਾਬਾ ਜ਼ੋਰਾਵਰ, ਫਤਿਹ ਸਿੰਘ, ਜੁਝਾਰ ਸਿੰਘ ਦੀਆਂ ਕਹਾਣੀਆਂ ਸੁਣਾਉਂਦੇ। ਅੱਜ ਕੱਲ੍ਹ ਉਹ ਚੀਜ਼ਾਂ ਅਲੋਪ ਹੋ ਰਹੀਆਂ, ਦੂਰ ਹੋ ਰਹੀਆਂ, ਕਿਉਂਕਿ ਅੱਜ ਡੋਰੀਮੋਨ, ਪਬਜੀ ਗੇਮਾਂ ਆ ਗਈਆਂ ਵਾ, ਛੋਟਾ ਭੀਮ ਆ ਗਿਆ, ਇਹ ਚੀਜ਼ਾਂ ਹੁਣ ਵੇਖੋ ਜਦੋਂ ਆਪਾਂ ਕਿਤੇ ਦੀਵਾਨ ਹਾਲ 'ਚ ਵੀ ਬੈਠੇ ਹੋਈਏ ਨਾ, ਅਤੇ ਬੇਬੇ ਆਪਣੀਆਂ ਕੁੜੀਆਂ ਮੁੰਡਿਆਂ ਕੁੜੀਆਂ ਨੂੰ, ਨਿੱਕਿਆਂ ਨੂੰ, ਬੱਚਿਆਂ ਨੂੰ ਜਾਂ ਦਾਦੇ ਪੋਤਰਾ ਪੋਤਰੀਆਂ ਭਾਂਜਿਆਂ ਨੂੰ ਜਾਂ ਗੁਬਾਰੇ ਫੜਾ ਦਿੰਦੀਆਂ ਜਾਂ ਪਿਸਤੌਲ ਲੈ ਦਿੰਦੀਆਂ, ਉਹ ਇੱਕ ਦੋ ਡਿਸਟਰਬ ਕਰਦੇ, ਉਹ ਕਿੰਨਾ ਕਹਿੰਦੇ ਢਾਡੀ ਕਵੀਸ਼ਰੀ ਵੀ ਚੁੱਪ ਕਰ ਜਾਓ, ਆਪਾਂ ਨਹੀਂ ਆਪਣੇ ਸਿਰ ਜੂੰ ਨਹੀਂ ਸਰਕਦੀ। ਉਹ ਨਾਲ ਖੇਡਦੇ ਰਹਿੰਦੇ, ਗੁਬਾਰਿਆਂ ਨਾਲ ਖੇਡਦੇ ਰਹਿੰਦੇ ਆ, ਨਾਲ ਨਾਲ ਗੇਮਾਂ ਫੜਾ ਦਿੰਦੇ ਹਾਂ ਆਪਾਂ ਉਹ ਪਬਜੀ, ਕਿਉਂਕਿ ਫਿਰ ਉਹ ਧਿਆਨ ਉੱਧਰ ਚੱਲ ਜਾਂਦਾ। ਦੀਵਾਨ ਹਾਲ 'ਤੇ ਸ਼ਾਂਤੀ ਬਖਸ਼ ਜੋ ਮਾ ਜੋ ਢਾਡੀ ਕਵੀਸ਼ਰੀ ਜਾਂਦੇ ਉਹ ਸੁਣੋ। ਇਹ ਆਪਣੇ ਹੁਣ ਗਾਂਹ ਦੀਆਂ ਜਿਹੜੀਆਂ ਦਾਦੀਆਂ ਨਾਨੀਆਂ, ਇਹਨਾਂ 'ਚ ਵੀ ਇਹ ਅੱਜ ਕੱਲ੍ਹ ਨਿਊ ਟਰੈਂਡ ਆ ਗਿਆ ਵੀ ਫੋਨ ਤੋਂ ਬਿਨਾਂ ਬੱਚਾ ਸਾਡਾ ਚੁੱਪ ਨਹੀਂ ਕਰਦਾ, ਰੋਂਦਾ ਵਾ। ਉਹਨਾਂ ਨੂੰ ਜਾਂ ਇਹੋ ਜਿਹਾ ਕਹੋ ਵੀ ਚਲੋ ਜਪਜੀ ਸਾਹਿਬ ਸੁਣਾਓ, ਪੰਜ ਪੌੜੀਆਂ ਸੁਣਾਓ, ਛੇ ਪੌੜੀਆਂ ਸੁਣਾਓ, ਵੀ ਤੁਹਾਨੂੰ ਆਹ ਚੀਜ਼ ਲੈ ਕੇ ਅੱਜ ਕੱਲ੍ਹ ਇਹ ਚੀਜ਼ਾਂ ਅਲੋਪ ਹੋ ਰਹੀਆਂ ਵਾ। ਵੇਖੋ ਮੈਂ ਤਾਂ ਜਿੱਦਾਂ ਹੁਣ ਗ੍ਰੰਥੀ ਗੁਰੂ ਦੇ ਵਜ਼ੀਰ, ਹੁਣ ਵੇਖੋ ਇੱਧਰ ਮਾਲਵੇ ਵਾਲੀ ਸਾਈਡ, ਦੁਆਬੇ ਵਾਲੀ ਸਾਈਡ ਵੇਖੋ, ਲੋਕੀ ਗ੍ਰੰਥੀਆਂ ਨੂੰ ਕੋਠੀਆਂ ਪਾ ਕੇ ਦੇਣ ਦਾ, ਗੱਡੀਆਂ ਦੇਣ ਦਾ, ਮਾਣ ਸਨਮਾਨ 'ਚ ਵੀਹ ਵੀਹ ਪੱਚੀ ਪੱਚੀ ਸਾਲ ਜਦੋਂ ਗ੍ਰੰਥੀ ਰਿਟਾਇਰਮੈਂਟ ਹੁੰਦੇ ਆ ਨਾ, ਉਹਨਾਂ ਨੂੰ ਵਿਦਾਇਗੀ ਦਿੰਦੇ ਆ, ਪੂਰੀ ਐਂ ਸਲਾਮੀ ਦਿੰਦੇ, ਪੂਰਾ ਮਾਣ ਸਨਮਾਨ ਨਾਲ ਭੇਜਦੇ। ਵੀਹ ਵੀਹ ਪੱਚੀ ਤੀਹ ਤੀਹ ਸਾਲ ਇਹੋ ਜਿਹੀਆਂ ਵੀਡੀਓ ਵੇਖੀ ਦੀਆਂ ਵਾ। ਕੋਈ ਕੋਠੀ ਦਿੰਦਾ, ਕੋਈ ਬਾਹਰੋਂ ਐਨ ਆਰ I ਪੈਸੇ ਪਾ ਕੇ ਕੋਈ ਕੋਠੀ, ਕੋਈ ਆਪਣਾ ਮਤਲਬ ਪੂਰਾ ਕੋਠੀ ਵਧੀਆ ਦਿੰਦੇ ਆ, ਨਾਲ ਗੱਡੀਆਂ ਦਿੰਦੇ ਆ, ਨਾਲ ਮੋਟਰਸਾਈਕਲ ਦਿੰਦੇ ਆ। ਜਿਹੜੇ ਉਹਨਾਂ ਦੇ ਅਗਾਂਹ ਬੱਚੇ ਆ, ਉਹਨਾਂ ਨੂੰ ਪੜ੍ਹਾਉਣ ਦਾ ਖਰਚਾ ਚੁੱਕਦੇ ਐਨ ਆਰ I ਵੀਰ, ਅਗਾਂਹ ਪੜ੍ਹਾ ਕੇ ਦੇਸ਼ ਵਿਦੇਸ਼ ਵੀ ਲੈ ਕੇ ਜਾਂਦੇ ਆ, ਹੈ ਨਾ। ਬਾਂਹ ਫੜੀਏ ਆਪਾਂ ਆਪਾਂ ਵੇਖੋ ਡਾਂਸਰਾਂ ਨੂੰ ਹੈ ਨਾ ਕਿੰਨਾ ਪੈਸਾ ਦਿੰਦੇ ਆ, ਕਰੋੜਾਂ ਲੱਖਾਂ ਕਰੋੜਾਂ ਦਾ ਪੈਸਾ ਦਿੰਦੇ ਆ ਵੀ ਉਹ ਉਹ ਵੀ ਆਪਣਾ ਜੇ ਆਪਣਾ ਵੇਖੋ ਆਪਣਾ ਆਪਣੇ ਗੁਰੂ ਦੇ ਵਜ਼ੀਰ ਦਾ ਆਪਾਂ ਮਾਣ ਸਨਮਾਨ ਬਹੁਤ ਘੱਟ ਕਰਨਾ। ਹੁਣ ਵੇਖੋ ਆਹ ਜਿਹੜੇ ਆਪਣੇ ਕੀਰਤਨ ਵਾਲੇ, ਇਹਨਾਂ ਨੂੰ ਆਪਾਂ ਹੈ ਨਾ ਭੇਟਾ ਦੇਣੀ ਵਾ ਗਿਆਰਾਂ ਹਜ਼ਾਰ ਜਾਂ ਵੀਹ ਹਜ਼ਾਰ ਜਾਂ ਬਾਈ ਹਜ਼ਾਰ ਜਾਂ ਇੱਕੀ ਹਜ਼ਾਰ ਭੇਟਾ ਦੇਣੀ ਹੈ, ਤਾਂ ਆਪਾਂ ਪੁੱਛਦੇ ਹਾਂ, ਬਾਬਾ ਜੀ ਘੱਟ ਕਰ ਲਓ, ਥੋੜ੍ਹੇ ਥੋੜ੍ਹੇ ਘੱਟ ਕਰ ਲਓ, ਲੈਸ ਕਰ ਲਓ, ਹੈ ਨਾ। ਅਤੇ ਡਾਂਸਰਾਂ ਦੀ ਆਪਾਂ ਵੇਖ ਲਓ ਦੋ ਦੋ ਢਾਈ ਢਾਈ ਆਖਣਾ ਵੀ ਦਸ ਹਜ਼ਾਰ ਵੱਧ ਲਿਓ, ਪਰ ਆਹ ਟਾਈਮ ਸਿਰ ਜਾਇਓ। ਇੱਦਾਂ ਢਾਡੀ ਕਵੀਸ਼ਰ ਨੂੰ ਮਾਣ ਸਨਮਾਨ ਵੱਧ ਦਿਆ ਕਰੋ, ਜਿੰਨਾ ਜਿੰਨਾ ਆਪਣਾ ਇਤਿਹਾਸ ਸੁਣਾਉਣਾ ਹੈ ਨਾ, ਦਾਦੇ ਪੜਦਾਦੇ ਨਾਲ ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਬਾਰੇ ਪ੍ਰਸੰਗ ਹੈ ਨਾ, ਕਥਾ ਕੀਰਤਨ ਸੁਣਾਉਣਾ, ਉਹਨਾਂ ਨੂੰ ਆਪਾਂ ਪੁੱਛ ਕੇ ਦਿੰਦੇ, ਚਲੋ ਬਾਬਾ ਜੀ ਕਰ ਲਓ ਲੈਸ, ਕਿੰਨੀ ਸੇਵਾ ਕਿੰਨੀ ਭੇਟ ਵੱਧ ਦਿਆ ਕਰੋ, ਕੋਈ ਹਜ਼ਾਰ ਪੰਜ ਸੌ ਵੱਧ ਦਿਆ ਕਰੋ ਜਿੰਨਾ। ਹੁਣ ਵੇਖੋ ਪਿੰਡਾਂ 'ਚ ਵੇਖੋ ਹੈ ਨਾ, ਬਾਬਾ ਜੀ ਤਿੰਨ ਚਾਰ ਵਜੇ ਹੋਕਾ ਦਿੰਦੇ ਆ ਵੀ ਆਓ ਸਾਰੇ ਉੱਥੇ ਰਹਿ ਅਰਦਾਸ ਹੋਣੀ ਆ, ਸਵੇਰੇ ਨਿਤਨੇਮ ਹੋਣਾ, ਆਓ ਸਾਰੇ ਹੈ ਨਾ। ਕਈ ਨਹੀਂ ਜਾਂਦੇ, ਪਰ ਇੱਕ ਗੱਲ ਹੈਗੀ ਆ ਵੀ ਜਿਹੜੇ ਗੁਰੂ ਘਰ ਦੇ ਭਾਵੇਂ ਕੰਧ ਨਾਲ ਕੰਧ ਸਾਂਝੀ ਹੋਵੇ, ਪਰ ਬੰਦਾ ਨਹੀਂ ਜਾ ਸਕਦਾ ਕਿਸਮਤ ਤੋਂ ਬਿਨਾਂ, ਪਰ ਥੋੜ੍ਹਾ ਬਹੁਤਾ ਆਪਣੇ ਘਰ 'ਤੇ ਵੀ ਡਿਪੈਂਡ ਕਰਦਾ ਨਾ ਵੀ ਉੱਠੀਏ ਹੈ ਨਾ ਟਾਈਮ ਸਿਰ, ਪ੍ਰਸ਼ਾਦਾ ਪਾਣੀ ਛਕ ਕੇ ਨਹਾ ਧੋ ਕੇ ਗੁਰੂ ਦਾ ਕਰੀਏ ਹੈ ਨਾ, ਟਾਈਮ ਕੱਢਿਆ ਕਰੋ ਪੰਜ ਭਾਵੇਂ ਦੋ ਮਿੰਟ ਭਾਵੇਂ ਹੈ ਨਾ, ਸਵੇਰੇ ਸ਼ਾਮ। ਜਦੋਂ ਹੁਣ ਵੇਖੋ ਕਈ ਆਂਦੇ ਵੀ ਬਾਬਾ ਜੀ ਸੋਮ ਤੋਂ ਸ਼ਨੀ ਪਾਠ ਕਰ ਲਈਏ, ਐਤਵਾਰ ਛੁੱਟੀ। ਹੁਣ ਕਿਉਂਕਿ ਐਤਵਾਰ ਕਿਉਂ ਛੁੱਟੀ? ਕਿ ਜਿੰਨਾ ਤੱਕ ਆਪਣੇ ਸਾਹ ਚੱਲਦੇ ਨੇ ਉਹਨਾਂ ਤੱਕ ਭਾਵੇਂ ਨਿਤਨੇਮ ਕਰਦੇ ਰਿਹਾ ਕਰੋ, ਜਪਜੀ ਸਾਹਿਬ ਹੋ ਗਿਆ, ਸਤਿਨਾਮ ਵਾਹਿਗੁਰੂ ਬੋਲਦੇ ਰਿਹਾ ਕਰੋ ਹੈ ਨਾ। ਇਹ ਚੀਜ਼ਾਂ ਬੜੀਆਂ ਅਹਿਮਤ ਹੁੰਦੀਆਂ, ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਨ੍ਹਾਂ ਦੇ ਤੇ ਜਦੋਂ ਹੁਣ ਵੇਖੋ ਹੁਣ ਆਹ ਜਿਹੜੇ ਜਨਮ ਦਿਨ ਮਨਾਉਂਦੇ ਹੈ ਨਾ, ਹੈ ਨਾ ਅਪ ਟੂ ਮੋਮਬੱਤੀਆਂ 'ਤੇ ਹੈ ਨਾ, ਆਪਾਂ ਇਹ ਚੀਜ਼ਾਂ ਉਹ ਜ ਜਦੋਂ ਕਿਸੇ ਦਾ ਜਨਮ ਜਨਮ ਹੁੰਦਾ ਜਾਂ ਜਨਮ ਦਿਨ ਹੁੰਦਾ ਨਾ ਕਿਤੇ, ਉਦੋਂ ਜਾ ਕੇ ਕੰਨਿਆਂ ਨੂੰ ਦਾਨ ਕੋਈ ਕੋਈ ਦਾਨ ਕਰ ਦਿਉ ਕੋਈ ਹੈ ਨਾ। ਝੁੱਗੀਆਂ ਵਾਲੇ ਝੌਂਪੜੀਆਂ ਵਾਲੇ ਆਪਣੇ ਕਿੰਨੇ ਰਹਿੰਦੇ ਆਪਣੇ ਲਾਗੇ ਛਾਗੇ ਹੈ ਨਾ, ਉਹ ਜਿੱਥੇ ਕੇਕ ਬਣਦੇ ਉੱਥੇ ਕੋਈ ਉਹਨਾਂ ਨੂੰ ਕੱਪੜੇ ਦਾਨ ਕਰ ਆਓ। ਇਹ ਚੀਜ਼ਾਂ ਬੜੀਆਂ ਮੈਂ ਕੱਪੜੇ ਦਾਨ ਕਰੋ, ਕੋਈ ਲੰਗਰ ਲਾ ਦਿਓ, ਕੋਈ ਉਸ ਦਿਨ ਆਪਣੇ ਜਨਮ ਦਿਨ 'ਤੇ ਕੋਈ ਵੱਡੀ ਪਾਰਟੀ, ਜਿਹੜਾ ਆਪਣਾ ਸ਼ਰਾਬ ਮੀਟ ਹੈ ਨਾ ਕੇਕ ਵਾਲੀ ਸਾਈਡ ਜਾਂਦੇ, ਕੋਈ ਚੰਗਾ ਕੰਮ ਕਰ ਦਿਓ, ਗਰੀਬਾਂ ਨੂੰ ਕੋਈ ਸਹਾਇਤਾ ਦੇ ਦਿਓ, ਉਹ ਚੀਜ਼ਾਂ ਜ਼ਿਆਦੀਆਂ ਜ਼ਿਆਦਾ ਸਹੀ ਲੱਗਦੀਆਂ ਮੈਨੂੰ। ਅਤੇ ਬਾਕੀ ਗ੍ਰੰਥੀਆਂ ਦਾ ਆਪਾਂ ਜਿੰਨੇ ਹੁਣ ਵੇਖੋ ਪੰਜ ਪੰਜ ਸੱਤ ਹਜ਼ਾਰ ਪੈਂਤੀ ਪੈਂਤੀ ਸੌ ਰੁਪਈਆ ਚੱਲਦਾ ਏ। ਮੈਂ ਕਹਿੰਦਾ ਸਰਕਾਰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਵਾ ਵੀ ਗ੍ਰੰਥੀਆਂ ਦੀ ਘੱਟੋ ਘੱਟ ਵੀਹ ਪੱਚੀ ਹਜ਼ਾਰ ਤਨਖਾਹ ਹੋਣੀ ਚਾਹੀਦੀ ਹੈ, ਕਿਉਂਕਿ ਫੇਰ ਹੀ ਅਗਾਂਹ ਦੇ ਹੁਣ ਬੱਚੇ ਵੇਖੋ ਗ੍ਰੰਥੀ ਕਥਾ ਕੀਰਤਨ ਢਾਡੀ ਕਵੀਸ਼ਰ ਦੂਰ ਹੋ ਰਹੇ ਨੇ ਹੈ ਨਾ, ਬਾਹਰਲਾ ਬਾਹਰ ਵਾਲੀ ਸਾਈਡ ਜ਼ਿਆਦਾ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਬਾਪੂ ਨੂੰ ਪੈਂਤੀ ਸੌ, ਦੋ ਹਜ਼ਾਰ ਹੈ ਨਾ, ਪੰਜੀ ਸੌ ਇੰਨਾ ਕੁ ਦੇ ਰਹੇ ਨੇ। ਇਹ ਤਾਂ ਕਾਨੂੰਨ ਬਣਨਾ ਚਾਹੀਦਾ ਵੀਹ ਪੱਚੀ ਹਜ਼ਾਰ ਘੱਟੋ ਘੱਟ ਇਹ ਤਨਖਾਹ ਆਉਣੀ ਚਾਹੀਦੀ, ਕਾਨੂੰਨ ਬਣਨਾ ਚਾਹੀਦਾ ਵੀ ਇਹ ਤੋਂ ਘੱਟ, ਕਿਉਂਕਿ ਨਾ ਸਾਰੇ ਪਿੰਡ ਦਾ ਸਾਰੇ ਸਾਰਿਆਂ ਦਾ ਭਲਾ ਮੰਗਣਾ ਹੁੰਦਾ, ਅਰਦਾਸ ਬੇਨਤੀ ਕਰਨੀ ਹੁੰਦੀ। ਹੁਣ ਆਪਾਂ ਗੁ ਆਪਾਂ ਕੋਈ ਅਰਦਾਸ ਕਰਾਉਂਦੇ ਹੈ ਨਾ ਪੰਜ ਸੌ ਦੀ, ਹਜ਼ਾਰ ਦੀ ਹੈ ਨਾ, ਕਿੰਨੀ ਖੁਸ਼ੀ ਖੁਸ਼ੀ ਵੀ ਜਦੋਂ ਪੂਰੀ ਹੋ ਜਾਂਦੀ ਤਾਂ ਆਪਾਂ ਨੂੰ ਮਾਣ ਸਨਮਾਨ ਗ੍ਰੰਥੀ ਨੂੰ ਦਿੰਦੇ ਉਹਨੇ, ਕਿਉਂਕਿ ਵੇਖੋ ਉਹਨੇ ਅੰਗ ਨੂੰ ਜਿਹੜੇ ਉਹਦੇ ਹੱਥ ਹੁੰਦੇ ਗ੍ਰੰਥੀ ਵਜ਼ੀਰ ਦੇ ਗੁਰੂ ਘਰ ਦੇ, ਉਹਦੇ ਅੰਗ ਛੋ ਗੁਰੂ ਗ੍ਰੰਥ ਸਾਹਿਬ ਨਾਲ ਛੋਹ ਹੈ ਨਾ, ਚੋਰ ਸਾਹਿਬ ਕਰਦਾ, ਉਹ ਕਿੰਨੇ ਕੀਮਤੀ ਆ, ਕਿੰਨੇ ਕਿੰਨੇ ਦਿਲ ਨੂੰ ਛੂੰਹਦਾ ਨਾ ਉਹਦਾ ਸਰੀਰ ਵੀ ਚੱਤੇ ਪੈਰ ਰਹਿਣਾ ਹੈ ਨਾ, ਚੌਵੀ ਘੰਟੇ ਗੁਰੂ ਸਾਹਿਬ ਦੇ ਨਾਲ ਰਹਿਣਾ, ਅੰਗ ਸੰਗ ਰਹਿਣਾ ਹੈ ਨਾ। ਉਹ ਤੋਂ ਤਾਂ ਆਸ਼ੀਰਵਾਦ ਲੈਣਾ ਹੋਵੇ ਤਾਂ ਕਰਮਾਂ ਭਾਗਾਂ ਵਾਲਾ ਹੁੰਦਾ ਵੀ ਗੁਰੂ ਦੇ ਵਜ਼ੀਰ ਤੋਂ ਗ੍ਰੰਥੀ ਤੋਂ ਆਪਾਂ ਆਸ਼ੀਰਵਾਦ ਲੈਣਾ ਹੈ ਨਾ। ਇਹ ਚੀਜ਼ਾਂ ਹੁਣ ਵੇਖੋ ਹੁਣ ਬਹੁ ਬਹੁਤ ਦੁਆਬਾ ਮਾਝੇ ਮਾਲਵੇ ਵਾਲੀ ਸਾਈਡ ਬਹੁਤ ਵਧੀਆ ਲੋਕੀ ਕਰ ਰਹੇ ਨੇ, ਜਿੱਥੇ ਕਬੱਡੀ ਕੱਪ ਕਰਾਉਂਦੇ, ਸ਼ਤਾਬਦੀਆਂ ਮਨਾਉਂਦੇ ਹੈ ਨਾ।
ਸ਼ਹੀਦੀ ਦਿਹਾੜੇ ਗੁਰਪੁਰਬ ਮਨਾਉਂਦੇ, ਹੁਣ ਗ੍ਰੰਥੀਆਂ ਦਾ ਵੀ ਬੜਾ ਸੰਭਾਲ ਕਰ ਰਹੇ ਨੇ, ਹਨਾ, ਕੋਠੀਆਂ ਕਾਰਾਂ ਗੁਰੂ ਦੇ ਵਜ਼ੀਰ ਨੂੰ, ਹਨਾ, ਜਿਹੜੀ ਵੀ ਕੋਈ ਲੋੜ ਆ। ਇੱਕ ਆਪਣੇ ਇਹ ਵੀ ਬੜਾ ਚੱਲਦਾ ਹੁੰਦਾ ਵੀ ਗੁਰੂ ਗ੍ਰੰਥ ਵੀ ਦੁੱਧ ਦੁੱਧ ਲੈਣ ਜਾਣਾ ਪੈਂਦਾ ਹੁੰਦਾ ਸੀ, ਗਰਾਹੀ ਕਰਨ ਜਾਣੀ ਪੈਂਦੀ ਹੁੰਦੀ। ਇੱਦਾਂ ਨਾ ਕਰਿਆ ਕਰੀਏ, ਕਿਉਂਕਿ ਹੁਣ ਜਿੱਦਾਂ ਕਿ ਵਿਆਹ ਕੋਈ ਆਪਣੇ ਕੋਈ ਪ੍ਰੋਗਰਾਮ ਹੁੰਦਾ ਤੇ ਆਪਾਂ ਆਪਾਂ ਗੁਰੂ ਗ੍ਰੰਥੀ ਕੋਲ ਜਾਣਾ ਨਾ ਗੁਰਦੁਆਰੇ, ਨਹੀਂ ਨਹੀਂ ਤਾਂ ਉਹਨੇ ਨਹੀਂ ਹੁਣ ਆਪਾਂ ਆਪਾਂ ਉਹਨਾਂ ਕੋਲ ਜਾਇਆ ਕਰੋ, ਕਿਉਂਕਿ ਮਾਣ ਸਨਮਾਨ ਆਪਣਾ ਕਰਦਾ, ਉਹਨਾਂ ਕੋਲ ਜਾਇਆ ਕਰੋ, ਕਿਉਂਕਿ ਉਹਨਾਂ ਦੇ ਗੁਰਬਾਣੀ ਨਾਲ ਉਹਨੇ ਅੰਗ ਛੂੰਹਦੇ, ਉਹਦਾ ਸਰੀਰ ਹੀ ਪਵਿੱਤਰ ਹੋ ਜਾਂਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਰਹਿੰਦਾ, ਹਨਾ। ਜਦੋਂ ਕੋਈ ਆਪਣਾ ਕੋਈ ਵਿਆਹ ਸ਼ਾਦੀ, ਕੋਈ ਸੁਖਮਨੀ ਸਾਹਿਬ, ਅਖੰਡ ਪਾਠ, ਆਪ ਜਾਇਆ ਕਰੋ, ਜਾ ਕੇ ਗੁਰਦੁਆਰੇ ਦਾ ਬੇਨਤੀ ਕਰਾ, ਬਾਕੀ ਫਿਰ ਕਾਰਜ ਕਰਿਆ ਕਰੋ। ਸਾਡੀ ਤਾਂ ਇਹੋ ਬੇਨਤੀ ਆ ਵੀ ਅੱਜ ਦਾ ਸਾਡਾ ਇਹੋ ਟੋਪਿਕ ਵੀ ਗ੍ਰੰਥੀ ਸਾਹਿਬ ਦਾ ਮਾਣ ਸਨਮਾਨ ਵੱਧ ਤੋਂ ਵੱਧ ਕਰਿਆ ਕਰੋ। ਜੇ ਕਿਸੇ ਨੇ ਪੈਸੇ ਨਾ ਦੇਣਾ, ਪੈਸੇ ਨਾ ਕੋਈ ਸੂਟ ਬਣਾ ਕੇ ਦੇਣਾ, ਕੁੜਤਾ ਪਜਾਮਾ, ਜੋ ਵੀ ਦਿਲ ਦੀ ਖੁਆਇਸ਼ ਗੁਰੂ ਗ੍ਰੰਥੀ ਸਾਹਿਬ ਗੁਰੂ ਦੇ ਵਜ਼ੀਰ ਨੂੰ ਪੂਰੀ ਕਰਿਆ ਕਰੋ, ਹਨਾ। ਜਾਂ ਤਾਂ ਬੱਚੇ ਪੜ੍ਹਾ ਦਿਆ ਕਰੋ, ਹਨਾ, ਜੋ ਉਹਨੂੰ ਕੋਈ ਕੋਠੀ ਮਕਾਨ ਜੋ ਵੀ ਉਹਦਾ ਦਿਲ ਦਾ ਹੁੰਦਾ ਪੂਰਾ ਉਹ ਕਰਿਆ ਕਰੋ। ਜਿੱਦਾਂ ਹੁਣ ਵੱਡੇ ਵੱਡੇ ਆਪਾਂ ਮਤਲਬ ਕਬੱਡੀ ਕੱਪਾਂ ਲੱਖਾਂ ਕਰੋੜਾਂ ਰੁਪਈਏ ਲਾ ਦਿੰਦੇ ਹਨਾ, ਚਲੋ ਸਾਰੇ ਪਾਸੇ ਕਰੋ, ਪਰ ਗੁਰੂ ਗ੍ਰੰਥੀ ਦਾ ਵਜ਼ੀਰ ਮਾਣ ਸਨਮਾਨ ਤਾਂ ਕਰਨਾ ਪੈਂਦਾ, ਹਨਾ। ਉਹਦੇ ਬੱਚੇ ਪੜ੍ਹਾਓ, ਜੋ ਕਿਤੇ ਲੋੜ ਆ, ਕੋਈ ਢਿੱਲ ਮੱਠ ਹੋ ਜਾਂਦੀ, ਉਹਦੇ ਨਾਲ ਖੜੋ, ਹਨਾ। ਇਹ ਸਰਕਾਰਾਂ ਨੂੰ ਵੀ ਬੇਨਤੀ ਵੀ ਕਾਨੂੰਨ ਬਣਾਓ, ਘੱਟੋ ਘੱਟ ਵੀਹ ਪੱਚੀ ਤੀਹ ਹਜ਼ਾਰ ਰੁਪਈਆ ਇੱਕ ਗ੍ਰੰਥੀ ਗੁਰੂ ਦੇ ਵਜ਼ੀਰ ਨੂੰ ਦੇਣਾ ਚਾਹੀਦਾ, ਹਨਾ। ਜੇ ਉਹ ਢਾਡੀ ਕਵੀਸ਼ਰੀ ਕਥਾ ਕੀਰਤਨ, ਇਹਦੇ ਲਈ ਵੀ ਕਾਨੂੰਨ ਬਣਨਾ ਚਾਹੀਦਾ ਵੀ ਇੰਨੀ ਭੇਟਾ ਹੋਣੀ ਚਾਹੀਦੀ, ਬਸ ਹਜ਼ਾਰ ਪੰਜ ਸੌ ਵੱਧ ਦੇਵੇ, ਦਿਲ ਨੂੰ ਸਕੂਨ ਜਿਹਾ ਮਿਲੇ। ਹੁਣ ਆਪਾਂ ਵੇਖੋ ਕੋਈ ਹੈਂਡੀਕੈਪ ਕੋਈ ਮੰਗਦਾ ਕੋਈ ਵੀ ਹੋਣਾ, ਆਪਾਂ ਉਹਨੂੰ ਦਿਲੋਂ ਦਿੰਦੇ ਹਾਂ, ਕੋਈ ਪੰਜ ਕੋਈ ਇੱਕ ਰੁਪਈਆ ਉਹ ਦਵਾ ਦਿੰਦਾ। ਅਤੇ ਗੁਰੂ ਦੇ ਗ੍ਰੰਥੀ ਵਜ਼ੀਰ ਨੇ ਜਿਹੜਾ ਚੌਵੀ ਟਾਈਮ ਤੁਹਾਡੇ ਸਰਬੱਤ ਦਾ ਭਲਾ ਮੰਗਣਾ, ਹੈ ਨਾ, ਪਿੰਡ ਦਾ ਭਲਾ ਮੰਗਣਾ, ਜ਼ਿਲ੍ਹੇ ਦਾ ਭਲਾ, ਸਾਰੇ ਬਸ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦਾ, ਹੈ ਨਾ, ਚੌਵੀ ਘੰਟੇ। ਉਹਦਾ ਮਾਣ ਸਨਮਾਨ ਵੱਧ ਤੋਂ ਵੱਧ ਕਰਿਆ ਕਰੋ। ਉਹਨੂੰ ਕੋਈ ਵੀ ਲੋੜ ਉੱਥੇ ਗੁਰੂ ਗੁਰਦੁਆਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਆਪ ਦਿਆ ਕਰੋ। ਜਿੱਦਾਂ ਹੁਣ ਭਾਂਡੇ ਲਿਆਉਣੇ ਆਪਾਂ ਨਾ, ਆਪਾਂ ਬਾਬੇ ਨੂੰ ਕਹਿੰਦੇ ਬਾਬਾ ਜੀ ਆਇਓ ਮਾੜਾ ਜਿਹਾ, ਹਨਾ, ਆਪਾਂ ਬਾਬੇ ਕੋਲ ਜਾਇਆ ਕਰੀਏ, ਆਪਾਂ ਪਹਿਲ ਕਰਿਆ ਕਰੀਏ, ਕਿਉਂਕਿ ਉਹ ਵੱਡੇ ਆਪਣੇ ਤੋਂ ਸੀਨੀਅਰ ਗੁਰੂ ਦੇ ਵਜ਼ੀਰ ਆ, ਉਹ ਬਹੁਤ ਵੱਡੇ ਗੁਰੂ ਦੇ ਲਾਗੇ ਰਹਿੰਦੇ। ਜਿਹੜਾ ਬੰਦਾ ਉਹਦਾ ਜਿਹੜਾ ਅੰਗ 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 ਛੂਹਣਾ ਜਿਹੜਾ ਵੇਲਾ, ਹਨਾ, ਗੁਰੂ ਗ੍ਰੰਥ ਸਾਹਿਬ ਜਦੋਂ ਸਵੇਰੇ ਪ੍ਰਕਾਸ਼ ਕਰਦੇ ਆ, ਨਿਤਨੇਮ ਸ਼ਾਮਾਂ ਨੂੰ ਰਹਿਰਾਸ ਕਰਦੇ ਆ, ਅੰਗ ਛੂਹਦੇ ਕਿੱਡਾ ਵਧੀਆ, ਹਨਾ, ਉਹਦੇ ਸਿਰ 'ਤੇ ਹੱਥ ਰੱਖਦੇ ਤੇ ਬੰਦਾ ਪਵਿੱਤਰ ਹੋ ਜਾਂਦਾ। ਇੱਦਾਂ ਅਰਦਾਸ ਬੇਨਤੀ ਸਾਡੀ ਦਿਲੋਂ ਇਹ ਆ ਵੀ ਅੱਜ ਦਾ ਟੋਪਿਕ ਇਹੋ ਹੀ ਵੀ ਗੁਰੂ ਗ੍ਰੰਥ ਸਾਹਿਬ ਜਿਹੜੇ ਵਜ਼ੀਰ ਆ, ਇਹਨਾਂ ਦਾ ਮਾਣ ਸਨਮਾਨ ਦਿਲੋਂ ਰਿਸਪੈਕਟ ਜਿੰਨੀ ਕਰ ਸਕਦੇ ਕਰੋ। ਜੇ ਉਹਨਾਂ ਦੇ ਪਰਿਵਾਰ 'ਚ ਲੋੜ, ਪਰਿਵਾਰ ਪੂਰੇ ਕਰੋ। ਜੇ ਕੋਈ ਆਪਣਾ ਕਰੇ ਕੋਈ ਬਿਪਤਾ ਆ ਜਾਂਦੀ, ਨਾਲ ਖੜੋ। ਜਿੱਦਾਂ ਆਪਣਾ ਖਾਲਸਾ ਜਿਹੜਾ ਲਈ ਕੋਈ ਬਾੜ ਆ ਜਾਂਦੀ, ਕੋਈ ਪੀੜਤ ਆ ਜਾਂਦੀ, ਆਪਾਂ ਮੁਫਤ ਲੰਗਰ ਲਾਉਂਦੇ, ਹਨਾ। ਇੱਦਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰਾਂ ਦਾ ਮਾਣ ਸਨਮਾਨ ਗ੍ਰੰਥੀਆਂ ਵੱਧ ਤੋਂ ਵੱਧ ਕਰਿਆ ਕਰੋ। ਇੰਨਾ ਇਹੋ ਸਾਡੇ ਦਿਲ ਦੀ ਖੁਆਇਸ਼ ਵੀ ਅਸੀਂ ਦੇਸ਼ ਵਿਦੇਸ਼ ਚੰਗ ਸੰਗਤ ਨੂੰ ਚੰਗਾ ਗ੍ਰੰਥ ਸਾਹਿਬ ਦਾ ਵਜ਼ੀਰਾਂ ਦਾ ਵੀ ਮਾਣ ਸਨਮਾਨ ਦੀ ਗੱਲ ਕੀਤੀ ਜਾਵੇ ਅੱਜ ਦੇ ਟੋਪਿਕ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।